ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਰਾਣੀ ਵਲਾਹ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਹਰਮਨ ਦੇ ਕੋਲ ਆਏ ਦੋਸਤੋ, ਵੀਰ ਹਰਮਨ ਦੇ ਫਾਰਮ ਤੇ ਪਹੁੰਚੇ ਆ ਤੇ ਫਾਰਮ ਖਾਸ ਕਰਕੇ ਦੋਸਤੋ ਪਿੰਡ ਰਾਣੀ ਵਲਾਹ ਆਇਆ। ਜਦੋਂ ਆਪਾਂ ਰਾਣੀ ਵਲਾਹ ਪਿੰਡ ਤੋਂ ਬ੍ਰਹਮਪੁਰੇ ਪਿੰਡ ਨੂੰ ਜਾਂਦੇ ਆ ਤੇ ਬਿਲਕੁਲ ਇਸੇ ਸੜਕ ਦੇ ਉੱਪਰ ਵੀਰ ਹਰਮਨ ਹੋ- ਹਰਮਨ ਸਿੰਘ ਉਹਨਾਂ ਦਾ ਘਰ ਆ। ਤੇ ਵੱਡੇ ਲੈਵਲ ਤੇ ਦੋਸਤੋ ਵੀਰ ਦਾ ਕੰਮ ਆ, ਕੋਈ ਪੰਜ ਸੱਤ ਅੱਠ ਨਗ ਜਿਹੜੇ ਆ ਤੁਹਾਨੂੰ ਇਸ ਫਾਰਮ ਤੇ ਵਿਕਰੀ ਵਾਲੇ ਅਵੇਲੇਬਲ ਮਿਲਣਗੇ। ਜ਼ਿਆਦਾਤਰ ਮੋਹਰਾ ਝੋਟੀਆਂ, ਮੋਹਰਾ ਮੱਝਾਂ ਜਿਹੜੀਆਂ ਦੋਸਤੋ ਦੋਸਤੋ ਇਸ ਕਿੱਲੇ ਦੇ ਉੱਪਰ, ਇਸ ਫਾਰਮ ਦੇ ਉੱਪਰ ਆਉਂਦੀਆਂ ਨੇ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਵੈਸੇ ਆਪਾਂ ਤੁਹਾਨੂੰ ਤਿੰਨ ਨਗ ਦਿਖਾਉਣੇ ਆ, ਤਿੰਨੇ ਝੋਟੀਆਂ ਦਿਖਾਵਾਂਗੇ। ਬਹੁਤ ਖਰੀਆਂ ਖਰੀਆਂ ਝੋਟੀਆਂ ਨੇ। ਵੈਸੇ ਵੀਡੀਓ ਥੋੜੀ ਜਿਹੀ ਆਪਣੀ ਲੇਟ ਹੋ ਗਈ ਆ, ਕੋਈ ਦੋ ਕੁ ਦਿਨ ਪਹਿਲਾਂ ਆਪਾਂ ਇਹ ਇੱਕ ਕਵਰੇਜ ਕਰਨੀ ਸੀ ਜਿਹਦੇ ਵਿੱਚ ਕੋਈ ਛੇ ਸੱਤ ਤੁਹਾਨੂੰ ਮੱਝਾਂ ਝੋਟੀਆਂ ਆਪਾਂ ਦਿਖਾਉਣੀਆਂ ਸੀਗੀਆਂ। ਤੇ ਫਿਲਹਾਲ ਜਿਹੜੇ ਅੱਜ ਪਸ਼ੂ ਅਵੇਲੇਬਲ ਨੇ ਇਸ ਫਾਰਮ ਤੇ, ਉਹ ਆਪਾਂ ਤੁਹਾਨੂੰ ਦੋ ਦਿਖਾਵਾਂਗੇ, ਠੀਕ ਹੈ ਜੀ। ਤਾਂ ਤਾਂ ਤਿੰਨ ਜਿਹੜੀਆਂ ਝੋਟੀਆਂ ਦਿਖਾਵਾਂਗੇ ਤੇ ਤਿੰਨੇ ਝੋਟੀਆਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ। ਪੂਰੀ ਡਿਟੇਲ ਹਰ ਵਾਰ ਦੀ ਤਰ੍ਹਾਂ ਆਪਾਂ ਵੀਰ ਹਰਮਨ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਤਰੀਕ ਦੋਸਤੋ ਤੁਸੀਂ ਨੋਟ ਕਰ ਲਓ, ਅੱਜ ਛੱਬੀ ਅਗਸਤ ਤੇ ਸਮਾਂ ਕੋਈ ਮਾਰਨਿੰਗ ਸਾਢੇ ਕੁ ਗਿਆਰਾਂ ਵਜੇ ਦਾ ਸਮਾਂ। ਸੋ ਐਨੀਮਲ ਚੰਗੇ ਹੁੰਦੇ ਆ, ਬਿਲਕੁਲ ਭਰੋਸੇਯੋਗ ਹੁੰਦੇ ਆ, ਪਰ ਫਿਰ ਵੀ ਕਿਸੇ ਵੀਰ ਨੇ ਇੱਥੇ ਆਣ ਕੇ ਤਸੱਲੀ ਕਰਨੀ ਆ ਤੇ ਤੁਸੀਂ ਇੱਥੇ ਆਣ ਕੇ ਦੋ ਡੰਗ ਆਪਣੀ ਚੋ ਕੇ ਤਸੱਲੀ ਕਰ ਲਿਓ, ਠੀਕ ਆ। ਬਾਕੀ ਪੂਰੀ ਡਿਟੇਲ ਦੇ ਲਈ ਚੱਲਦੇ ਆ ਵੀਰ ਹਰਮਨ ਦੇ ਕੋਲ, ਪੁੱਛ ਲੈਂਦੇ ਆ ਕੀ ਡਿਟੇਲ, ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਹਰਮਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਭਾਜੀ ਠੀਕ ਠਾਕ ਜੀ?
ਵਧੀਆ ਜੀ ਵਧੀਆ, ਕਿਰਪਾ, ਤੁਸੀਂ ਦੱਸੋ ਜੀ।
ਬਹੁਤ ਵਧੀਆ ਵੀਰ ਜੀ। ਹਰਮਨ ਵੀਰ, ਜਿਹੜੀਆਂ ਅੱਜ ਝੋਟੀਆਂ ਦਿਖਾਉਣੀਆਂ ਤਿੰਨ ਆ, ਤਿੰਨੇ ਝੋਟੀਆਂ ਬਿਲਕੁਲ ਤਾਜ਼ੀਆਂ ਤਰਾਰ ਸੂਈਆਂ ਸਵਾਈਆਂ ਨੇ, ਬੌਲੇ ਤੇ ਕੁਝ ਕੁ ਕੁਝ ਕੁ ਬੌਲੇ ਤੋਂ ਸਾਫ਼ ਹੋ ਗਈਆਂ।
ਹਾਂਜੀ। ਬਿਲਕੁਲ ਜੀ ਬਿਲਕੁਲ ਤਾਜ਼ੀਆਂ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ, ਪਹਿਲਣਾ ਦੂਜਣਾ ਹੀ ਹੈ।
ਪਹਿਲਾਂ ਨਾ ਦੂਜੇ।
ਲਓ ਵੀ, ਲਓ ਦੋਸਤੋ, ਵੀਡੀਓ ਨੂੰ ਐਂਡ ਤੱਕ ਵੇਖ ਲਿਓ, ਪੂਰੀ ਵੇਖ ਲਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰਾ ਵੀਰ, ਠੀਕ ਹੈ ਜੀ। ਆਪਣਾ ਫਰਜ਼ ਸਮਝ ਕੇ ਚੰਗੇ ਚੰਗੇ ਪਸ਼ੂ ਆਪਾਂ ਤੁਹਾਨੂੰ ਦਿਖਾਉਂਦੇ ਰਹਿੰਦੇ ਆ। ਤੇ ਰਾਣੀ ਵਲਾਹ ਪਿੰਡ ਪਹੁੰਚੇ ਆ ਤੇ ਬਿਲਕੁਲ ਸਾਰੇ ਵੀਰਾਂ ਨੂੰ ਪਤਾ ਵੀ ਨਸਲ ਬਰੀਡ ਵੀਰ ਮੋਹਰਾ ਦੇ ਉੱਪਰ ਕੰਮ ਕਰਦਾ, ਮੋਹਰਾ ਦੀਆਂ ਝੋਟੀਆਂ ਹੀ ਜ਼ਿਆਦਾਤਰ ਇਸ ਕਿੱਲੇ ਤੇ ਇਸ ਫਾਰਮ ਤੇ ਆਉਂਦੀਆਂ ਨੇ। ਲੈ ਵੀ ਵੀਰ ਹਰਮਨ, ਪਹਿਲੇ ਨੰਬਰ ਤੇ ਸ਼ੁਰੂਆਤ ਇਸੇ ਝੋਟੀ ਤੋਂ ਕਰ ਲਈਏ। ਸੂਆ ਦੱਸ ਦਈਏ ਕਿੰਨਵਾਂ ਸੂਈ ਹੈ?
ਪਹਿਲਾ ਸੂਆ ਜੀ।
ਠੀਕ ਹੈ ਜੀ,
ਇਹਨੂੰ ਪੰਜ ਛੇ ਦਿਨ ਹੋ ਗਿਆ ਜੀ ਸੂਈ ਨੂੰ ਅੱਜ, ਤੇ ਤੇਰਾਂ ਕਿਲੋ ਦੁੱਧ ਤਿਆਰ ਹੈ ਜੀ ਹੁਣ।
ਓਕੇ। ਹੂੰ ਲਓ ਦੋਸਤੋ, ਪੰਜ ਛੇ ਕੁ ਦਿਨ ਦਾ ਸਮਾਂ ਹੋ ਗਿਆ, ਤੇਰਾਂ ਕਿਲੋ ਦੁੱਧ ਇਸ ਝੋਟੀ ਦੇ ਥੱਲੇ ਬਿਲਕੁਲ ਹਾਜ਼ਰ ਆ, ਤਿਆਰ ਆ, ਇੱਕ ਰੰਗ ਆ, ਫੇਸ ਕੁਆਲਿਟੀ ਬਹੁਤ ਸੋਹਣੀ ਆ, ਬਿਲਕੁਲ ਛੋਟੀ ਸਿੰਗੀ ਦੇ ਵਿੱਚ ਆ, ਠੀਕ ਹੈ ਜੀ। ਆਹ ਕਰੋ ਚੈੱਕ, ਛੋਟਾ ਸਿੰਗ, ਬਹੁਤ ਖੂਬਸੂਰਤ। ਮੂੰਹੋਂ ਦੰਦੀ ਕਿਵੇਂ ਵੀਰ?
ਚਾਰ ਜੀ।
ਚਾਰ ਦੰਦ। ਲਓ ਵੀ ਮੂੰਹੋਂ ਦੰਦੀ ਚਾਰ ਆ, ਠੀਕ ਆ ਜੀ। ਸੋ ਪੰਜਾਂ ਚੌਂ ਪੰਜਾਂ ਕੁ ਦਿਨਾਂ ਦੇ ਦੌਰਾਨ ਦੋਸਤੋ ਅੱਜ ਤੇਰਾਂ ਕਿਲੋ ਦੁੱਧ ਮੇਰਾ ਵੀਰ ਕੋਈ ਮੰਨ ਕੇ ਬੇਸ਼ੱਕ ਸੌਦਾ ਕਰ ਲੇ, ਦੁੱਧ ਮੰਨ ਲੇ, ਕੋਈ ਕੱਚਾ ਬੋਲਾ ਮੰਨ ਲੇ, ਠੀਕ ਆ ਜੀ। ਮਗਰ ਇਹਦੇ ਕੱਟਾ ਮੇਲ ਕਾਫ, ਇੱਕ ਰੰਗ ਬਿਲਕੁਲ ਜੈਡ ਬਲੈਕ। ਆਹ ਵੇਖੋ ਜੀ ਥਣ ਦੇ ਬਾਅਦ, ਠੀਕ ਹੈ ਜੀ।
ਆ ਦੇਖੋ ਵੀਰ ਹਰਮਨ, ਬਾਕੀ ਚਵਾਈ ਚਬੂਈ ਕਿੱਦਾਂ ਵੀਰ?
ਐਨ ਬਿਲਕੁਲ ਜੀ, ਪੋਲੀ ਹੈ ਚਵਾਈ, ਓਕੇ ਹੈ ਜੀ।
ਠੀਕ ਹੈ ਭਰਾ।
ਹਾਂਜੀ।
ਲਓ ਵੀ ਦੋਸਤੋ, ਚਵਾਈ ਚਬੂਈ ਵੈਸੇ ਪਸ਼ੂ ਪਹਿਲਾਂ ਤਸੱਲੀ ਕਰਕੇ ਲੈ ਜਾਂਦੇ ਆ, ਕਿਉਂਕਿ ਪਸ਼ੂ ਇੱਥੋਂ ਜੇਕਰ ਇਸ ਇਹਨਾਂ ਪਸ਼ੂਆਂ ਦੀ ਗੱਲ ਕਰ ਲਈਏ ਤੇ ਕੋਸਟਲੀ ਆ, ਪਸ਼ੂ ਮਹਿੰਗੇ ਆ, ਚੰਗਾ ਪਸ਼ੂ ਧਾਨਾ ਮਹਿੰਗਾ ਤੇ ਉਹਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਹੁੰਦਾ ਗਾ ਵੀ ਅੱਖਾਂ ਮੀਚ ਕੇ ਸੌਦਾ ਕੀਤਾ ਜਾਵੇ ਪਹਿਲਾਂ, ਠੀਕ ਹੈ ਜੀ। ਆਪ ਤਸੱਲੀ ਕਰਕੇ ਲੈਂਦੇ ਆ, ਅੱਗੋਂ ਕੋਈ ਵੀਰ ਨੇ ਪੈਸੇ ਖਰਚ ਕਰਨੇ ਆਪਣੀ ਤਸੱਲੀ ਦੋ ਨਹੀਂ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਲਿਓ, ਠੀਕ ਆ। ਲਿਆਓ ਕੱਢ ਕੇ ਤੋਰੀਏ ਜੀ, ਦਿਖਾਈਏ। ਸੋ ਵੇਲ ਹਾਈਟ ਤੁਸੀਂ ਚੈੱਕ ਕਰੋ, ਵੇਲ ਦੀ ਵੀ ਲੰਬੀ ਹੈ ਦੋਸਤੋ, ਹਾਈਟ ਕੱਦ ਵੀ ਪੂਰਾ ਉੱਚਾ। ਵੈਸੇ ਮੱਝਾਂ ਝੋਟੀਆਂ ਆਪਾਂ ਪਹਿਲਾਂ ਵੀ ਜਿੰਨੀਆਂ ਤੁਹਾਨੂੰ ਦਿਖਾਈਆਂ ਨੇ ਇਸ ਫਾਰਮ ਤੋਂ, ਕੱਦ ਹਾਈਟ ਵਾਲੇ ਪਾਸਿਓਂ ਨੋ ਡਾਊਟ ਕੋਈ ਛੋਟੀਆਂ ਨਹੀਂ ਹੁੰਦੀਆਂ ਹੈਗੀਆਂ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਹੁੰਦੀਆਂ ਨੇ। ਸੋ ਚੌੜਾ ਪਿੱਠ ਪੂੜਾ, ਸਪੈਸ਼ਲ ਹਾਈਟ ਲੈਂਥ, ਸੋ ਬਹੁਤ ਖੂਬਸੂਰਤ, ਠੀਕ ਆ ਜੀ, ਬਹੁਤ ਖੂਬਸੂਰਤ, ਪੂਰੀ ਸ਼ਾਨਦਾਰ ਤੇ ਜਾਨਦਾਰ ਕੁਆਲਿਟੀ, ਇੱਕ ਰੰਗ ਬਿਲਕੁਲ ਜੈਡ ਬਲੈਕ, ਠੀਕ ਆ ਜੀ। ਆਹ ਦੇਖੋ, ਸੋ ਥਣ ਦੇ ਬਾਅਦ ਦੇਖੋ ਬਹੁਤ ਖੂਬਸੂਰਤ ਆ, ਪਹਿਲਣ ਝੋਟੀ ਆ ਦੋਸਤੋ, ਥਣ ਤਕਰੀਬਨ ਦੂਜਣ ਝੋਟੀਆਂ ਵਾਲਾ ਮੁੱਠੀ ਮੁੱਠੀ ਥਣ ਲੱਗਾ ਤੇ ਵੇਖੋ ਥਣ ਜਿੱਡਾ ਮੋਟਾ ਓਡੀ ਉਮੀਦ ਕਰਦੇ ਆ ਆਪਾਂ ਵੀ ਧਾਰ ਧੂਰ ਵੀ ਪ੍ਰੋਪਰ ਓਡੀ ਮੋਟੀ ਹੋਊਗੀ, ਠੀਕ ਆ। ਸੋ ਤੇਰਾਂ ਕਿਲੋ ਮੇਰਾ ਵੀਰ ਕੋਈ ਚੋ ਕੇ ਆਪਣੀ ਤਸੱਲੀ ਕਰ ਲਈ। ਹਰਮਨ ਵੀਰੇ ਇਹਦੀ ਡਿਮਾਂਡ ਕੀ ਕਰਦੇ ਆ, ਕਿੱਥੋਂ ਤੱਕ ਦੇ ਦਈਏ?
ਸੰਧੂ ਸਾਹਿਬ ਆਪਾਂ ਦੋ ਸੱਤਰ ਕਰਦੇ ਵਿੱਚੋਂ ਮਾਨਤਾਨ ਕਰਾਂਗੇ ਜੀ, ਜਿਹੜਾ ਭੈਣ ਭਰਾ ਹੋਊਗਾ।
ਦੋ ਸੱਤਰ ਚੋਂ, ਠੀਕ ਆ ਜੀ।
ਹਾਂਜੀ,
ਖੁੱਲਾ ਡੁੱਲਾ ਹੀ
ਖੁੱਲਾ ਡੁੱਲਾ ਕਰਦਾ, ਜਿੰਨਾ ਤੁਸੀਂ ਆਖੋਗੇ ਉਨਾ ਕਰਾਂਗੇ। ਹੋਰ ਦੱਸੋ
ਆਹ ਨਹੀਂ ਮੈਂ ਨਹੀਂ ਆਖਣਾ ਵੀ ਜਿਹੜਾ ਵੀ ਆਪਣਾ ਕੋਈ ਖਰੀਦਦਾਰ ਵੀਰ ਆਉਂਦਾ, ਜਿੰਨੇ ਦੀ ਵੀ ਉਹਨੂੰ ਸਮਝ ਲੱਗਦੀ ਹੈ ਵੀ ਇੰਨੇ ਕੁ ਦੀ ਹੋਣੀ ਚਾਹੀਦੀ ਆ, ਵੀ ਤੁਹਾਨੂੰ ਵੀ ਨਫਾ ਦੇ ਕੇ ਜਾਵੇ, ਅਗਲੇ ਨੂੰ ਵੀ ਲੱਗੇ ਵੀ ਇੰਨੇ ਦਾ ਪਸ਼ੂ ਧਨ ਹੈਗਾ ਤੇ ਹਰਮਨ ਸਿਆ ਮੋੜ ਹੀ ਨਾ ਸਾਨੂੰ।
ਜਿੰਨਾ ਤੁਸੀਂ ਕਹੋਗੇ। ਹਾਂਜੀ ਠੀਕ ਹੈ ਜੀ, ਠੀਕ ਹੈ ਜੀ। ਨਹੀਂ ਕੋਈ ਗੱਲ ਨਹੀਂ, ਦੇਵਾਂਗੇ ਆਪਾਂ ਮੱਝ, ਜਿਹੜਾ ਆਊਗਾ ਭੈਣ ਭਰਾ ਦੇ ਕੇ ਘੱਲਾਂਗੇ ਜੀ, ਮੋੜ ਦੇਣੀ ਆਪਾਂ।
ਠੀਕ ਹੈ ਜੀ, ਠੀਕ ਹੈ। ਲਓ ਵੀ ਭਰਾਵੋ, ਬਾਕੀ ਤੁਸੀਂ ਸੌਦਾ ਕਰ ਲਿਓ ਵੀਰ ਹਰਮਨ ਦੇ ਨਾਲ। ਸੋ ਜਿੰਨਾ ਵੀ ਹੋ ਸਕਦਾ ਬਿਲਕੁਲ ਮਾਣ ਤਾਣ ਛੋੜ ਛੱਪਾ ਮੇਰੇ ਭਰਾਵਾਂ ਦਾ ਕੀਤਾ ਜਾਊਗਾ। ਬਾਕੀ ਚੰਗੀ ਖਾਸ ਸਪੈਸ਼ਲ ਵੈਰਾਈਟੀ ਆ, ਠੀਕ ਹੈ ਜੀ, ਬਹੁਤ ਖੂਬਸੂਰਤ ਝੋਟੀ ਹੈ, ਸ਼ਕੀਨੀ ਸ਼ਕੂਨੀ ਵਾਈਜ਼ ਵੀ। ਆ ਜਾਓ ਅੱਗੇ ਸੈਕਿੰਡ ਨੰਬਰ ਤੇ ਵੀਰ ਹਰਮਨ, ਇੱਧਰ ਆਪਣੇ ਕੋਲ ਆ ਗਈ ਆ ਝੋਟੀ,
ਇਹ ਸੰਧੂ ਸਾਹਿਬ ਤਿੰਨ ਦਿਨ ਹੋ ਗਏ ਸੂਈ ਨੂੰ ਜੀ, ਮਗਰ ਕੱਟੀ ਹੈ ਜੀ ਇਹਦੀ।
ਤਿੰਨ ਦਿਨਾਂ ਦੀ ਸੂਈ ਆ, ਮਗਰ ਕੱਟੀ ਆ।
ਹਾਂਜੀ, ਮਗਰ ਕੱਟੀ ਹੈ ਜੀ ਤੇ ਬਾਰਾਂ ਕਿਲੋ ਬੋਲਾ ਤਿਆਰ ਹੈ ਜੀ ਇਹਦੇ।
ਲਓ ਬਈ ਬਾਰਾਂ ਕਿਲੋ ਦੋਸਤੋ ਬੌਲਾ ਇਹਦੇ ਥੱਲੇ ਬਿਲਕੁਲ ਜਿਹੜਾ ਹਾਜ਼ਰ ਆ, ਤਿੰਨਾਂ ਦਿਨਾਂ ਦੀ ਸੂਈ ਦੇ ਥੱਲੇ। ਸੂਆ ਦੂਜਾ ਵੀਰੇ ਆ।
ਹਾਂਜੀ, ਦੂਜਾ ਜੀ।
ਲਓ ਜੀ ਦੂਜਾ ਸੂਆ।
ਆਹ ਕਰੋ ਚੈੱਕ। ਉਹ ਸਿੰਗੀ ਸੁੰਗੀ ਬੜੀ ਦੋਸਤੋ ਪਿਆਰੀ ਆ ਝੋਟੀਆਂ ਦੀ, ਵੈਸੇ ਮੋਰਾ ਬਰੀਡ ਦੇ ਵਿੱਚ ਆ ਤੇ ਸਿੰਗੀ ਸੁੰਗੀ ਵਾਲੇ ਪਾਸੇ ਸਾਰੇ ਵੀਰਾਂ ਨੂੰ ਪਤਾ ਵੀ ਚਾਰ ਚੰਦ ਹੀ ਲੱਗੇ ਹੁੰਦੇ ਆ, ਕੋਕੇ ਜੜੇ ਪਏ ਕੋਕੇ, ਠੀਕ ਆ ਜੀ। ਤੇ ਚੌੜਾ ਪਿੱਠ ਪੁੜਾ, ਹਾਈਟ ਲੈਂਥ ਇਸ ਝੋਟੀ ਦੀ ਵੀ ਬਾਕਮਾਲ। ਤੇ ਇਸ ਵਕਤ ਵੀਰੇ ਬੌਲਾ ਇੱਕ ਵਾਰੀ ਦੱਸਿਆ ਜੀ ਕਿੰਨਾ ਦੱਸਿਆ ਜੀ?
ਬਾਰਾਂ ਕਿਲੋ ਜੀ।
ਬਾਰਾਂ ਕਿਲੋ।
ਹਾਂਜੀ
ਚੋਣ ਚਾਣ ਤਾਂ ਫਿਰ ਐ ਬਿਲਕੁਲ ਜਿਵੇਂ ਕਹਿ ਦਈਏ ਵੀ ਮੋਗਾ।
ਬਿਲਕੁਲ ਜੀ ਬਿਲਕੁਲ। ਉਹਨਾਂ ਨੇ ਸੰਧੂ ਸਾਹਿਬ ਜਿਹੜੀਆਂ ਉੱਧਰ ਦੀਆਂ ਮੱਝਾਂ ਵਾ, ਇਹਨਾਂ ਦੇ ਚੋਣ ਦੇ ਵਿੱਚ ਨਹੀਂ ਕਿਸੇ ਦੇ ਵਿੱਚ ਮੁਸ਼ਕਲ ਆਉਂਦੀ।
ਹਾਂ।
ਆਪਣੀਆਂ ਮੱਝਾਂ ਜਿਸ ਤਰ੍ਹਾਂ ਆ ਜਾਂਦਾ ਨਾ ਇੱਧਰਲੀਆਂ ਦੇ ਕਿਸੇ ਦੇ ਥਣ ਕੋਈ ਦੋ ਕਾੜੇ ਹੁੰਦੇ, ਦੋ ਪੋਲੇ ਹੁੰਦੇ ਆ। ਇਹ ਮੱਝਾਂ ਤਕਰੀਬਨ ਨੱਬੇ ਤੋਂ ਪਚਾਨਵੇਂ ਪਰਸੈਂਟ ਪੋਲੀਆਂ ਆਉਂਦੀਆਂ ਮੱਝਾਂ, ਧਾਰ ਵੀ ਮੋਟੀ ਹੁੰਦੀ ਹੈ।
ਹੂੰ ਹੂੰ ਅੱਛਾ ਹਰਮਨ ਵੀਰੇ, ਇੱਕ ਆਪਾਂ ਥੋੜਾ ਵੀਰਾਂ ਨੂੰ ਦੱਸਣੋਂ ਭੁੱਲ ਗਏ, ਉਹ ਝੋਟੀ ਜਿਹੜੀ ਪਹਿਲੇ ਨੰਬਰ ਤੇ ਆਪਾਂ ਦਿਖਾਈ ਆ, ਦੁੱਧ ਹੱਦ ਤੋਂ ਹੱਦ ਕਿੰਨਾ ਕੁ ਚਵਾ ਦੂ ਪਹਿਲੇ ਸੂਏ?
ਹਾਂਜੀ ਸੰਧੂ ਸਾਹਿਬ ਉਹ ਪੰਦਰਾਂ ਸੋਲਾਂ ਦੇ ਵਿੱਚ ਦੁੱਧ ਐਂ ਆਰਾਮ ਨਾਲ ਚਵਾ ਦੂਗੀ। ਆ ਆਪਾਂ ਵੀਹ ਕਹਿ ਦਈਏ, ਵੀਹ ਤੇ ਨਹੀਂ ਉਹਨੇ ਦੇਣਾ, ਤੇ ਅਗਲੇ ਦੀ ਗਾੜੀ ਸੇਵਾ ਵਾ, ਆਪਾਂ ਪੰਦਰਾਂ ਸੋਲਾਂ ਦੀ ਗਰੰਟੀ ਦਿੰਦੇ ਹਾਂ।
ਪੰਦਰਾਂ ਸੋਲਾਂ। ਹਾਂ, ਤੇ ਪਹਿਲਣ ਝੋਟੀ ਆ।
ਹਾਂਜੀ ਹਾਂਜੀ।
ਲਓ ਜੀ, ਪਹਿਲਣ ਝੋਟੀ ਆ ਦੋਸਤੋ, ਵੀਰਾਂ ਦਾ ਵੀ ਪੰਦਰਾਂ ਲੀਟਰ ਤੋਂ ਬਾਹਰ ਚੱਲੂਗੀ ਤੇ ਹੁਣ ਫਿਲਹਾਲ ਤੇਰਾਂ ਕਿਲੋ ਉਹਦੇ ਥੱਲੇ ਦੁੱਧ ਆ। ਇਹ ਤੁਸੀਂ ਵੇਖ ਸਕਦੇ ਜੀ, ਬੌਲਾ ਚੰਗਾ ਖਾਸਾ ਦੱਸ ਰਿਹਾ ਵੀਰ ਵੀ ਆਂਦਾ ਬਾਰਾਂ ਕੁ ਕਿਲੋ ਦੇ ਲਾਗੇ ਤਾਗੇ ਬੌਲਾ ਹੀ ਆ। ਆਹ ਕਰੋ ਚੈੱਕ। ਸੋ ਥੱਲੇ ਲੇਵੇ ਦੀ ਬਹੁਤ ਸੋਹਣੀ ਆ, ਪੂਰਾ ਗਿੱਠ ਡੇਢ ਗਿੱਠ ਦੋਸਤੋ। ਬੈਕ ਸਾਈਡ ਤੋਂ ਜੇਕਰ ਆਪਾਂ ਨੋਟ ਕਰਾਈਏ ਤੇ ਗਿੱਠ ਬਿਲਕੁਲ ਚੌੜਾਈ ਦੇ ਵਿੱਚ ਆ, ਮੁੱਢ ਤੋਂ ਪੂਰਾ ਚੌੜਾ ਲੇਵਾ। ਤੇ ਥਣ ਥੁਣ ਵੇਖੋ ਤੁਸੀਂ ਕਰਮ ਵਾਲੀ ਨੂੰ ਕਿਹੜਾ ਲੱਗਾ, ਠੀਕ ਆ ਜੀ। ਆਹ ਦੇਖੋ, ਸੋ ਚੰਗੀ ਸ਼ਾਨਦਾਰ ਕੁਆਲਿਟੀ ਦੇ ਵਿੱਚ। ਲਿਆਓ ਖੁੱਲ ਕੇ ਜੀ ਦਿਖਾ ਦਈਏ। ਸੋ ਦੂਜਾ ਸੂਆ ਦੋਸਤੋ ਇਹ ਸੂਈ ਅੱਜ ਤੀਜਾ ਦਿਨ ਆ, ਮਗਰ ਕੱਟੀ ਫੀਮੇਲ ਕਾਫ ਆ। ਸੋ ਨਾੜੂ ਬੱਚੇ ਦੇ ਬਿਲਕੁਲ ਨਾਲ ਆ ਵੀ ਆਪਾਂ ਪ੍ਰੋਪਰ ਤੁਹਾਨੂੰ ਦਿਖਾਈ ਦਿੱਤਾ ਇਸ ਵੀਡੀਓ ਦੇ ਵਿੱਚ। ਸੋ ਸ਼ੌਕੀਨ ਵੀ ਪੂਰੀ ਆ ਝੋਟੀ, ਠੀਕ ਆ, ਸ਼ੌਕੀਨ ਵੀ ਪੂਰੀ ਆ, ਭਾਰੀ ਵਜਨ ਲੋਡ ਪੂਰਾ, ਠੀਕ ਆ ਜੀ। ਆਮ ਨਾਰਮਲ ਮੱਝਾਂ ਜਿਹੜੀ ਮੱਝ ਨਹੀਂ ਗੀ, ਪੂਰੀ ਵਜਨ ਪੂਰੇ weight ਵਾਲੀ ਇਹ ਮੱਝ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ। ਸੋ ਦੂਜਾ ਸੂਆ ਝੋਟੀ ਪੱਖ ਆ, ਵੈਸੇ ਝੋਟੀਆਂ ਦੇ ਵਿੱਚ ਹੀ ਤੁਸੀਂ ਕਾਊਂਟ ਕਰ ਲਿਓ। ਆਹ ਮੋੜ ਲਓ ਵੀ, ਠੀਕ ਹੈ ਜੀ। ਹਾਂ, ਇਧਰ ਮੂੰਹ ਕਰਿਓ ਜੇ ਇਹਦਾ, ਆਹ ਲਓ, ਠੀਕ ਆ, ਮੋੜ ਲਓ।
ਬਹਿਣੀ ਵਾਲੀ ਸਾਈਡ ਤੋਂ ਥਣ ਤੁਸੀਂ ਥਣ ਜਿਹੜਾ ਦੋਸਤੋ ਚੈੱਕ ਕਰੋ, ਠੀਕ ਹੈ ਜੀ। ਬਹਿਣੀ ਵਾਲੀ ਸਾਈਡ ਆ ਤੇ ਮੁੱਠੀ ਮੁੱਠੀ ਥਣ, ਰੋਗ ਰੋਗ ਦਾ ਥਣ ਆ ਕਰਮਾਂ ਵਾਲੀ, ਠੀਕ ਹੈ ਜੀ। ਸੋ ਸਫਾਈਆਂ ਬਰੀਕੀਆਂ ਪੂਰੀਆਂ ਨੇ ਤੇ ਚਵਾਈ ਪਹਿਲਾਂ ਜ਼ਿਕਰ ਕਰਤਾ ਵੀਰਾਂ ਦਾ ਵੀ ਜਿੰਨਾ ਮਾਲ ਵੀ ਆਪਾਂ ਲੈ ਕੇ ਆਉਣੇ, ਚਵਾਈ ਵਾਲੇ ਪਾਸਿਓਂ ਕਿਸੇ ਪਾਸਿਓਂ ਦੋਸਤੋ ਇਹ ਨਹੀਂ ਕੋਈ ਵੀਰ ਕਹਿ ਸਕਦਾ ਵੀ ਪੋਲੀ ਨਹੀਂ ਗੀ, ਧਾਰ ਬਿਲਕੁਲ ਕਰੜੀ ਆ ਜਾਂ ਮੋਟੀ ਧਾਰ ਨਹੀਂ ਗੀ, ਠੀਕ ਹੈ ਜੀ। ਸੋ ਚੋਣ ਭਰਾਉਣ ਭਰਾਉਣ ਬਿਲਕੁਲ ਇੱਕ ਨੰਬਰ ਆ। ਦੂਜਾ ਸੂਆ ਇਹ ਝੋਟੀ ਆਪਾਂ ਤੁਹਾਨੂੰ ਦਿਖਾਤੀ ਆ। ਹਰਮਨ, ਕੀ ਲੈਣ ਦੇਣ?
ਇਹਦਾ ਸੰਧੂ ਸਾਹਿਬ ਦੋ ਅੱਸੀ ਕਰਦੇ ਮੁੱਲ ਜੀ, ਆਪਾਂ ਮਾਨਤਾਨ ਕਰਾਂਗੇ ਜਿਹੜਾ ਭੈਣ ਭਰਾ ਹੋਊਗਾ।
ਦੋ ਅੱਸੀ ਚੋਂ?
ਹਾਂਜੀ
ਠੀਕ ਹੈ ਭਰਾ।
ਹਾਂਜੀ।
ਲਓ ਵੀ ਦੋ ਅੱਸੀ ਦੇ ਵਿੱਚੋਂ ਦੋਸਤੋ ਮਾਨਤਾਨ ਹੋਊਗਾ, ਜਿਹੜੀ ਆਪਾਂ ਤੁਹਾਨੂੰ ਇਹ ਝੋਟੀ ਦਿਖਾ ਦਿੱਤੀ ਹੈ, ਠੀਕ ਆ ਜੀ। ਸੋ ਹਜੇ ਜਸਟ ਨਾੜੂਆ ਬਿਲਕੁਲ ਬੱਚੇ ਦੇ ਨਾਲ ਆ, ਕੱਟੀ ਮਗਰੇ ਦੇ, ਤੇ ਬੋਲਾ ਇਸ ਵਕਤ ਚੰਗਾ, ਠੀਕ ਆ ਜੀ। ਬਾਕੀ ਕਾਰਗੁਜ਼ਾਰੀ ਚੰਗੀ ਰਹਿਣ ਵਾਲੀ ਆ। ਦੁੱਧ ਵੀਰੇ ਕਿੰਨਾ ਕੁ ਵੈਸੇ ਘੱਟੋ ਘੱਟ ਚਵਾ ਦੂਗੀ?
ਸੰਧੂ ਸਾਹਿਬ ਇਹਨੂੰ ਸਤਾਰਾਂ ਤੋਂ ਅਠਾਰਾਂ ਲੀਟਰ ਦੇ ਵਿੱਚ ਚੱਲਣਾ ਚਾਹੀਦਾ ਜੀ ਆਰਾਮ।
ਸਤਾਰਾਂ ਅਠਾਰਾਂ ਦੇ ਦਰਮਿਆਨ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਭਰਾ। ਲਓ ਜੀ, ਸਤਾਰਾਂ ਅਠਾਰਾਂ ਦੇ ਦਰਮਿਆਨ ਵੀਰਾਂ ਦਾ ਵੀ ਇਹਨੂੰ ਚੱਲਣਾ ਚਾਹੀਦਾ। ਸੋ ਝੋਟੀ ਤੁਸੀਂ ਦੇਖ ਲਈ ਆ, ਬਾਕੀ ਪਸੰਦ ਆਊਗੀ ਤੁਹਾਨੂੰ, ਠੀਕ ਆ। ਅੱਗੇ ਆਪਣੇ ਕੋਲ ਵੀਰੇ ਤੀਜੇ ਨੰਬਰ ਤੇ ਆ ਜਿਹੜੀ ਆ ਗਈ ਝੋਟੀ।
ਇਹ ਆਪਾਂ ਸੰਧੂ ਸਾਹਿਬ ਪਿਛਲੀ ਵੀਡੀਓ 'ਚ ਪਾਈ, ਇਹ ਗੱਭਣ ਸੀ ਉਦੋਂ, ਤੇ ਇਹ ਹੁਣ ਸੂਪੀ ਹੈ ਜੀ, ਇਹ ਬੋਲਿਓ ਸਾਫ ਆ ਮੱਝ।
ਹਾਂਜੀ, ਠੀਕ ਹੈ ਜੀ। ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਹਾਂਜੀ। ਇਹਨੂੰ ਹੋ ਹੀ ਗਏ ਜੀ ਛੇ ਦਿਨ ਹੋ ਗਏ ਸੂਈ, ਛੇ ਦਿਨ ਹੋ ਗਏ ਸੂਈ ਨੂੰ।
ਹਾਂਜੀ, ਛੇ ਕੁ ਦਿਨ ਹੋ ਗਏ।
ਹਾਂਜੀ।
ਠੀਕ ਹੈ ਜੀ,
ਇਹ ਸਾਫ ਆ ਜੀ, ਖਾਲੀ ਹੈ ਬੋਲੇ ਤੋਂ ਹੁਣ ਬਿਲਕੁਲ।
ਠੀਕ ਹੈ ਜੀ।
ਹਾਂਜੀ।
ਲਓ ਜੀ, ਛੇ ਕੁ ਦਿਨ ਦਾ ਦੋਸਤੋ ਸਮਾਂ ਹੋ ਗਿਆ ਇਸ ਝੋਟੀ ਨੂੰ ਸੂਈ ਨੂੰ।
ਖੋਲ ਦੇ।
ਤੇ ਮਗਰ ਦੇ ਕੱਟੀ ਹੈ ਜੀ, ਕੱਟਾ ਮੇਲ ਕਾਫ ਆ, ਠੀਕ ਹੈ ਜੀ।
ਨਹੀਂ, ਮਗਰ ਕੱਟਾ ਜੀ। ਹਾਂਜੀ।
ਲਿਆਓ ਵੀਰ ਕੱਢ ਕੇ ਦਿਖਾਈਏ। ਸੋ ਸੋਹਣੀ ਹਾਈਟ ਲੈਂਥ ਆ ਦੋਸਤੋ, ਚੌੜਾ ਪਿੱਠ ਪੁੜਾ। ਬਾਕੀ ਬਰੀਡ ਵਾਈਜ਼ ਜੇਕਰ ਆਪਾਂ ਦੇਖੀਏ ਤਾਂ ਮੋਹਰਾ ਬਰੀਡ ਦੀਆਂ ਜਿਹੜੀਆਂ ਦੋਸਤੋ ਇਹ ਝੋਟੀਆਂ ਨੇ, ਇੱਕੋ ਜਿਹੀ ਹਾਈਟ ਆ, ਇੱਕੋ ਜਿਹੀ ਲੈਂਥ ਆ ਤੇ ਪੂਰੇ ਵਜਨ ਲੋਡ ਦੇ ਵਿੱਚ ਆ। ਦੁੱਧ ਕਿੰਨਾ ਦੱਸਿਆ ਵੀਰ ਹਰਮਨ ਤੇ ਥੱਲੇ
ਇਹ ਸਾਫ ਹੀ ਹੈ ਜੀ ਬੋਲੇ ਅਜੇ ਹੋਊਗਾ ਨੌ ਦਸ ਕਿਲੋ ਹੋਊਗਾ ਜੀ ਹੁਣ।
ਆ ਕਿੰਨਾ? ਨੌ ਦਸ, ਨੌ ਦਸ, ਠੀਕ ਆ ਜੀ।
ਹਾਂਜੀ ਹਾਂਜੀ।
ਤੋਂ ਬੱਚਾ ਇੱਕ ਵਾਰੀ ਦੋਸਤੋ ਤੁਹਾਨੂੰ ਚੈੱਕ ਕਰਾਵਾਂਗੇ, ਥੋੜਾ ਜਿਹਾ ਨਾੜੂਆ ਵੀ ਤੁਹਾਨੂੰ ਨਾਲ ਦਿਖਾਈ ਦਊਗਾ ਬੱਚੇ ਦੇ।
ਅਜੇ ਤੇ ਨਹੀਂ, ਛੇ ਦਿਨ ਹੋ ਗਏ ਸੰਧੂ ਸਾਹਿਬ ਇਹਨੂੰ, ਛੇ ਦਿਨ ਹੋ ਗਏ, ਉਹ ਤੀਜੇ ਦਿਨ ਦੀ ਹੈ ਜੀ।
ਛੇ ਦਿਨ ਹੋ ਗਿਆ ਜੀ। ਠੀਕ ਆ ਜੀ।
ਹਾਂਜੀ।
ਲਓ ਜੀ, ਇਹ ਛੇਆਂ ਦਿਨਾਂ ਦੀ ਦੋਸਤੋ ਇਹ ਸੂਈ ਆ। ਬੌਲੇ ਤੋਂ ਬਾਹਰ ਹੀ ਫਿਰ ਸਮਝ ਗਏ ਆਪਾਂ, ਬੌਲਾ ਦੁੱਧ ਮੰਨ ਲਏ ਕੋਈ ਵੀਰ, ਕੱਚਾ ਬੌਲਾ ਮੰਨ ਲਏ, ਠੀਕ ਆ ਜੀ। ਪੂਰੀਆਂ ਜੰਮੀਆਂ ਪਲੀਆਂ ਨੇ, ਪੂਰੀਆਂ ਵਜਨ ਲੋਡ ਵਾਲੀਆਂ ਜਿਹੜੀਆਂ ਦੋਸਤੋ ਝੋਟੀਆਂ ਨੇ।
ਲੈ ਲੈ।
ਠੀਕ ਹੈ ਜੀ। ਤੇ ਹਰਮਨ ਵੀਰੇ, ਇਹਦੀ ਡਿਮਾਂਡ ਲੈਣ ਦੇਣ ਕੀ ਕਰਦੇ?
ਇਹਦਾ ਸੰਧੂ ਸਾਹਿਬ ਸੌਦਾ ਨਾ ਚੱਲਣ ਡਿਆ ਕਿਸੇ ਨਾਲ, ਇਹਦਾ ਆਪਾਂ ਫੋਨ ਤੇ ਕਰਾਂਗੇ ਜੀ।
ਹਾਂਜੀ, ਫੋਨ ਤੇ।
ਇਹ ਇਹਦੀ ਹੋਣ ਡਈ ਜੀ ਗੱਲ ਕਿਸੇ ਨਾਲ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਇਹਦੀ ਵੀਰ ਅ, ਅ, ਵੀਰ ਹਰਮਨ ਦਾ ਵੀ ਕੋਈ ਗੱਲਬਾਤ ਚੱਲਣ ਡਈ ਆ ਸੌਦੇ ਦੀ, ਠੀਕ ਆ ਜੀ। ਉਹ ਤੁਸੀਂ ਮੇਰਾ ਵੀਰ ਜਿਹਨੂੰ ਇਹ ਜਚੂਗੀ, ਪਸੰਦ ਆਊਗੀ, ਤੁਸੀਂ ਸੌਦਾ ਕਰਨ ਵਾਸਤੇ ਜਿਹੜੀ ਕਾਲ ਕਰ ਲਿਓ, ਠੀਕ ਹੈ ਜੀ। ਰੇਟ ਰੂਟ ਜਿਹੜਾ ਇਹਦਾ ਫੋਨ ਤੇ ਕੀਤਾ ਜਾਊਗਾ। ਤੇ ਮਗਰ ਦੇ ਕੱਟਾ ਮੇਲ ਕਾਫ ਆ, ਠੀਕ ਹੈ ਜੀ। ਬੱਚਾ ਇੱਕ ਵਾਰ ਤੁਸੀਂ ਫਿਰ ਦੇਖ ਲਓ, ਅੱਜ ਪੰਜਾਂ ਛੇਆਂ ਛੇਆਂ ਦਿਨਾਂ ਦਾ ਜਿਹੜਾ ਸੂਆ ਇਸ ਝੋਟੀ ਦਾ, ਠੀਕ ਹੈ ਜੀ। ਅੱਜ ਦੋਸਤੋ ਤਿੰਨ ਝੋਟੀਆਂ ਵੀਰ ਹਰਮਨ ਉਹਨਾਂ ਦੇ ਫਾਰਮ ਤੇ ਵਿਕਾਊ ਆ। ਸੋ ਮਾਲ ਤੁਸੀਂ ਵੇਖ ਲਿਆ, ਠੀਕ ਹੈ ਜੀ। ਚੰਗੀਆਂ ਸਾਫ ਸੁਥਰੀਆਂ ਝੋਟੀਆਂ ਨੇ, ਸੋਨੇ ਵਰਗਾ ਮਾਲ ਆ। ਇੱਥੇ ਆਣ ਕੇ ਕੋਈ ਵੀਰ ਮੇਰੀ ਤਸੱਲੀ, ਕੋਈ ਕੋਈ ਸੱਜਣ ਵੀਰ, ਕੋਈ ਖਰੀਦਦਾਰ ਵੀਰ ਇੱਥੇ ਆਣ ਕੇ ਤਸੱਲੀ ਕਰਨੀ ਚਾਹੁੰਦਾ ਤੇ ਲੋਕੇਸ਼ਨ ਐਡਰੈਸ ਆਪਾਂ ਤੁਹਾਨੂੰ ਜਿਹੜਾ ਕਨਫਰਮ ਕਰਾ ਦਿੰਦੇ ਹਾਂ ਇੱਕ ਵਾਰੀ ਫਿਰ। ਪਿੰਡ ਰਾਣੀ ਵਲਾਹ ਤੁਸੀਂ ਵਿਜ਼ਿਟ ਕਰਨੀ ਹੈ, ਨੇੜੇ ਚੋਹਲਾ ਸਾਹਿਬ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸੋ ਇਹ ਨਗ ਨੇ, ਬਾਕੀ ਬਹੁਤ ਖੂਬਸੂਰਤ ਚੰਗੀ ਕੁਆਲਿਟੀ ਵਾਲੇ ਪਸ਼ੂ ਆਉਂਦੇ ਰਹਿੰਦੇ ਆ ਇਸ ਫਾਰਮ ਤੇ।
ਦੋ ਸੰਧੂ ਸਾਹਿਬ ਹੋਰ ਹੈਗੀਆਂ ਝੋਟੀਆਂ ਆਉਣ ਡੀਆਂ ਜਾਂ ਫਿਰ ਲਾਗੇ ਆ ਗਈਆਂ, ਉਹਨਾਂ ਦੀ ਹੁਣ ਵੀਡੀਓ ਤੁਸੀਂ ਟਾਈਮ ਕੱਢ ਕੇ ਪਾ ਜਿਓ ਜੀ।
ਓਕੇ, ਠੀਕ ਹੈ ਜੀ,
ਬਹੁਤ ਚੰਗੀਆਂ ਵੱਡੀਆਂ ਝੋਟੀਆਂ ਜੀ।
ਕੋਈ ਗੱਲ ਨਹੀਂ, ਆਉਂਦਾ ਰਹਿੰਦਾ, ਠੀਕ ਹੈ ਜੀ। ਵੀਰਾਂ ਦਾ ਵੀ ਬਿਲਕੁਲ ਜਲਦੀ ਜਲਦੀ ਆਪਾਂ ਪੇਸ਼ ਕਰ ਦਿਆ ਕਰੀਏ, ਸਾਰੇ ਭੈਣ ਭਰਾਵਾਂ ਦੇ ਮਾਲ ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਆ। ਤੇ ਇਹ ਅੱਜ ਨਗ ਸੀਗੇ ਜਿਹੜੇ ਤਿੰਨ ਅਵੇਲੇਬਲ ਨੇ ਇਸ ਫਾਰਮ ਤੇ। ਸੋ ਉਮੀਦ ਕਰਦੇ ਆ, I hope ਸਾਰੇ ਵੀਰਾਂ ਨੂੰ ਮਾਲ ਪਸ਼ੂ ਪਸੰਦ ਆਏ ਹੋਣਗੇ। ਸੋ ਇੱਥੇ ਆਣ ਕੇ ਆਪਣੀ ਤਸੱਲੀ ਕਰ ਲਿਓ, ਠੀਕ ਹੈ ਜੀ। ਤੇ ਚੰਗਾ ਮਾਲ, ਚੰਗਾ ਪਸ਼ੂ ਧਨ ਖਰੀਦਣ ਵਾਸਤੇ ਪਿੰਡ ਰਾਣੀ ਵਲਾਹ ਤੁਸੀਂ ਵਿਜ਼ਿਟ ਕਰ ਰਹੇ ਹੋ। ਰਾਣੀ ਵਲਾਹ ਪਿੰਡ ਪਹੁੰਚੋਗੇ ਦੋਸਤੋ ਤੇ ਬ੍ਰਹਮਪੁਰੇ ਪਿੰਡ ਨੂੰ ਜਦੋਂ ਸੜਕ ਤੁਸੀਂ ਫੜੋਗੇ ਤੇ ਰਾਣੀ ਵਲਾਹ ਪਿੰਡ ਤੋਂ ਤਕਰੀਬਨ ਕੋਈ ਸੌ, ਦੋ ਸੌ, ਤਿੰਨ ਸੌ ਮੀਟਰ ਦੀ ਦੂਰੀ ਤੇ ਵੀਰ ਹਰਮਨ ਸਿੰਘ ਹੋਣਾ ਦਾ ਘਰ ਹੈਗਾ, ਬਿਲਕੁਲ ਇਸੇ ਸੜਕ ਦੇ ਉੱਪਰ ਹੀ। ਹਰਮਨ ਬਾਈ, ਇੱਕ ਨੰਬਰ ਆਪਣੇ ਬੋਲ ਦੇ।
ਅਠਾਨਵੇਂ ਸੱਤ ਸਤਾਹਠ ਡਬਲ ਜ਼ੀਰੋ ਸੱਤ ਚੌਦਾਂ ਜੀ।
ਠੀਕ ਹੈ ਭਰਾ,
ਹਾਂਜੀ,
ਓਕੇ ਵੀਰ ਜੀ।
ਓਕੇ ਜੀ।
ਲਓ ਵੀ ਦੋਸਤੋ, ਫਿਲਹਾਲ ਅੱਜ ਇਸ ਕਵਰੇਜ ਦੇ ਵਿੱਚ ਇੰਨਾ ਸੀਗਾ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।